ਦੇਖੋ ਜੀ, ਆਪਣਾ ਮੈਂ ਉਧਰੋਂ ਆਇਆ ਹੁਣ, ਅ, ਜਿਹੜਾ ਉਹ ਹੈ ਅ, ਮੂਨਕ ਵਾਲਾ, ਜਿਹੜਾ ਮੂਨਕ ਤੋਂ ਅੰਦਰ ਨੂੰ ਅਮਰੀਕਾ ਵਾਲਾ ਨੱਕਾ ਤੇ ਸਾਰਾ ਸੈਂਕੜੇ ਲੋਕ ਲੱਗੇ ਹੋਏ ਨੇ ਜੀ, ਸੈਂਕੜੇ ਲੋਕ, ਠੀਕ ਹੈ ਨਾ? ਖੁਦ ਆਪਣਾ ਉਹ ਕਰਕੇ ਨਾਲ ਅ, ਨਾਲ ਮਦਦ ਕਰੋ ਸਾਰੇ।
ਨਾਲ ਮਦਦ ਕਰੋ ਸਾਰੇ।
ਤੇ ਦੇਖੋ ਬਾਕੀ
ਪਰ ਇੱਧਰ ਅੱਜ ਪਹਿਲੀ ਵਾਰ ਤੁਸੀਂ ਆਏ ਤਾਂ ਆਇਆ ਪ੍ਰਸ਼ਾਸਨ ਨਾਲ ਵੀ। ਕੋਈ ਨਹੀਂ ਆਇਆ।
ਮੈਂ ਤਾਂ ਪਰਸੋਂ ਵੀ ਆਇਆ, ਮੈਂ ਤਾਂ
ਹਾਂਜੀ, ਤੁਸੀਂ ਤਾਂ ਆਏ ਹੋ, ਸਾਨੂੰ ਪਤਾ ਤੁਸੀਂ।
ਚਲੋ ਹੁਣ ਆਪਾਂ ਐ ਕਰੀਏ, ਹੁਣ ਹੋ ਜਾਊਗਾ। ਬੰਦੇ ਪਿੰਡ ਦੇ ਵਿੱਚੋਂ ਵੀ ਕੱਢੋ ਯਾਰ, ਕਿੱਥੇ ਆ?
ਮਕੋੜ ਬਹੁਤ ਵੱਡਾ ਪਿੰਡ ਹੈ।
ਸਰ ਜਿੱਡਾ ਜਿੱਡਾ ਪਿੰਡ ਹੈ ਨਾ, ਘੱਟੋ ਘੱਟ ਤਿੰਨ ਸੌ ਬੰਦਾ ਮਕਰੌੜ ਦਾ ਦੋਨੋਂ
ਕਿਹੜਾ ਬੰਦਾ ਕੰਮ ਕਰਨ
ਨਹੀਂ ਨਹੀਂ ਇੱਕ ਵੀ
ਨਹੀਂ ਸਹਿਯੋਗ।
ਗੁਰੂ ਘਰ ਚ ਕਹਿੰਦੇ ਭਾਈ ਉੱਥੇ ਕੰਮ ਕਰਨਾ ਹੈ। ਦੇ ਬੰਦਿਆਂ ਨੂੰ ਕਹੇ, ਤੁਸੀਂ ਵੀ ਸਾਰੇ ਕਹੋਗੇ। ਪਤਾ ਨਹੀਂ ਕਿਹੜੇ ਹਰਿਆਣੇ ਦਾ ਪਿੰਡ ਹੈ। ਸ਼ਾਮ ਨੂੰ ਮੈਂ ਆਇਆ ਉਰੇ, ਹਨੇਰਾ ਹੋਣ ਲੱਗ ਰਿਹਾ। ਸਾਨੂੰ ਮੌਕਾ ਦਿਓ, ਕੱਲ ਨੂੰ ਅਸੀਂ ਅੱਸੀ ਬੰਦੇ ਆਵਾਂਗੇ। ਪਿੰਡ ਦਾ ਮੇਰੇ ਨਾਂ ਯਾਦ ਨਹੀਂ, ਹਰਿਆਣੇ ਦਾ ਪਿੰਡ। ਮੈਂ ਕਿਹਾ ਆਜੀਓ ਆਜੀਓ, ਮੈਂ ਉਹ ਕਹਿੰਦਾ ਵੀ ਆਜੀਓ ਆਜੀਓ, ਕਿਹੜੇ ਆਉਣਗੇ। ਸੌ ਬੰਦਾ ਆਇਆ ਉਹ ਟਰਾਲੀਆਂ ਲੈ ਕੇ। ਸਾਰਿਆਂ ਨੇ ਕੰਮ ਕੀਤਾ ਸੀ ਨਾ ਉਰੇ, ਤੁਹਾਨੂੰ ਨਾ ਪਤਾ ਹੋਵੇ। ਸੌ ਬੰਦੇ ਨੇ ਕੰਮ ਕੀਤਾ। ਇਹ ਕੰਮ ਸਾਰੇ ਰਲ ਮਿਲ ਕੇ
ਨਾਲੇ ਇਕੱਲੇ ਨਰੇਗਾ ਵਾਲੇ ਨਹੀਂ ਕਰ ਸਕਦੇ ਜੀ, ਨਾਲ ਲੱਗਣਾ ਪਊਗਾ ਜੀ।
ਇਹ ਤੁਹਾਨੂੰ ਜ਼ਿਆਦਾ ਪਤਾ ਹੈ ਪਿੰਡ ਵਾਲਿਆਂ ਨੂੰ ਅਹ ਵੀ ਕਿਸ ਤਰ੍ਹਾਂ ਕੀ ਹੋ ਸਕਦਾ। ਦੇਖੋ ਆ ਜਮਾ ਉਹ ਪਿਆ, ਕੀ ਰਹਿ ਜਾਊਗਾ ਬਾਕੀ ਫਿਰ?
ਨਾਲ ਖੜ ਕੇ ਹੀ ਕਰਾ ਲੈਣ।
ਕਹਿੰਦੇ ਚੱਕੀ ਫਿਰਿਓ, ਕਿਸੇ ਨੇ ਕੁਝ ਨਹੀਂ ਹੋਣਾ। ਕਹੋ ਉੱਥੇ ਜਾ ਕੇ ਬੰਦਾ ਕੱਢੋ ਉੱਥੇ।
ਲੌਸਮੈਂਟ ਕਰਾਓ ਗੁਰੂ ਘਰ ਚ ਵੀ ਆ।
ਆ ਵੀ ਗਿਆ।
ਕੋਈ ਗੱਲ ਨਹੀਂ, ਅਸੀਂ ਕੋਈ ਨਹੀਂ ਦੇਖਦੇ, ਅਸੀਂ ਇੱਥੇ ਰਹਿੰਦੇ ਹਾਂ। ਅਸੀਂ ਜੀ
ਹੋ ਗਿਆ
ਅਸੀਂ ਇਹਨਾਂ ਨੂੰ ਕਿਹਾ ਸੀ ਪਰਸੋਂ ਜੀ।
ਚਲੋ ਕੋਈ ਨਹੀਂ ਆਪਾਂ
ਇਹ ਕਹਿੰਦੇ ਜੀ ਅਸੀਂ ਕੋਈ ਗੱਲ ਨਹੀਂ, ਘੱਗਰ ਦਾ ਕੋਈ ਤੁਹਾਨੂੰ ਚਿੰਤਾ ਨਹੀਂ ਹੈਗੀ।
ਚਲੋ ਕੋਈ ਨਹੀਂ, ਕੋਈ ਨੀ, ਆਪਾਂ ਕਰਨ
ਤੁਸੀਂ ਆਪ ਦੇਖ ਲਓ ਹਾਲਾਤ ਕੀ ਨੇ।
ਬੂਟਾ ਸਿੰਘ ਮੰਤਰੀ ਸਾਹਿਬ ਆਏ ਨੇ, ਇੱਧਰ ਆਓ, ਜਿੱਥੇ ਆਪਾਂ ਰਾਤ ਆਏ ਸੀ ਉਹਦੇ ਅੱਗੇ ਥੋੜਾ ਜਿਹਾ ਆਓ ਫਟਾਫਟ, ਇੱਕ ਮਿੰਟ ਜੀ ਆਓ।
ਤੂੰ ਗਿ- ਗਿਰਨਾ।
ਮੈਂ ਨਹੀਂ ਗਿਰਦਾ ਜੀ, ਕੋਈ ਗੱਲ ਨਹੀਂ।
ਆ ਤੂੰ ਇੱਧਰ ਆ ਜਾ।
ਮੈਂ ਇੱਧਰ ਆ ਕੇ ਗੱਲ ਉਹਦੇ ਕੋਲ ਜਮੀ ਨਾਜ਼ੁਕ ਹੋ ਰਿਹਾ, ਲੋਕ ਅਸੀਂ ਆਪ ਲਾ ਰਹੇ ਹਾਂ ਉੱਥੇ ਥੱਲੇ, ਉੱਥੇ ਕੋਈ ਬੰਦਾ ਨਹੀਂ।
ਦੇਖੋ, ਗੱਲ ਇਹ ਹੈ ਕਿ ਨਾ ਤੇਰਾ- ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸੋ। ਹੁਣ ਦੇਖੋ ਮੇਰੀ ਗੱਲ ਸੁਣੋ, ਸਰਕਾਰ ਜਿੰਨਾ ਕਰ ਸਕਦੀ ਹੈ ਤੁਹਾਡੇ ਨਾਲ ਖੜੀ ਹੋ ਜੇ ਨਾ ਠੀਕ ਆ। ਨਰੇਗਾ ਵਾਲੇ ਵੀ ਲਾ ਰੱਖੇ ਨੇ, ਤੁਸੀਂ ਐਂ ਕਰੋ।
ਹਾਂਜੀ, ਅਸੀਂ ਲਾਣ ਲੱਗ
ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸੋ, ਬਾਕੀ ਕੰਮ ਹੋਣਾ ਹੈ ਸਾਰਾ ਰਲ ਮਿਲ
ਰਲ ਮਿਲ ਕੇ ਅਸੀਂ ਤਾਂ ਕਰਨਾ ਕਰਿਆ ਜੀ।
ਪਤਾ ਕੀ ਹੈ, ਸਰਕਾਰ ਤਾਂ ਬਹੁਤ ਕੁਝ ਕਰ ਰਹੀ ਹੈ ਜੀ, ਪਰ ਅੱਗੇ ਕਰਾ ਤੇ ਨਹੀਂ ਰਹੇ ਜੀ ਕਰਾਉਣ ਵਾਲੇ। ਤੁਸੀਂ ਤਾਂ ਬਹੁਤ ਕੁਝ ਕਰਾ ਰਹੇ ਹੋ, ਪਹਿਲਾਂ ਮਿੱਟੀ ਬਾਲ ਹੋਈ, ਪਰ ਜਿਹੜੇ ਅੱਗੇ ਮਹਿਕਮਾ ਤੁਹਾਨੂੰ ਛੱਡਿਆ ਉਹ ਤੇ ਨਹੀਂ ਕੰਮ ਕਰਾ ਰਹੀ ਇੱਥੇ।
ਕੋਈ ਨਾ, ਦੇਖੋ ਹੁਣ ਕਹਿ
ਇਸ ਟਾਈਮ ਕੀ ਹਾਲਾਤ ਨੇ ਤੁਹਾਡੇ ਵਾਲੇ ਪਾਸੇ ਮਕਰੌੜ ਸਾਹਿਬ?
ਹਾਲਾਤ ਤਾਂ ਵੀਰੇ ਤੁਹਾਡੇ ਸਾਹਮਣੇ ਹੀ ਨੇ।
ਕੀ ਦਿੱਕਤ ਆ ਰਹੀ ਹੈ?
ਇੱਕ ਤਾਂ ਢਿੱਗਾਂ ਲੱਗ ਰਹੀਆਂ ਡਿੱਗਣ, ਨਵੀਂ ਮਿੱਟੀ ਪਈ ਹੈ। ਪ੍ਰਸ਼ਾਸਨ ਹੈ ਉਹ ਪੁਲ ਤੋਂ ਹੀ ਮੁੜ ਜਾਂਦਾ ਜੀ, ਅੱਗੇ ਤਾਂ ਆਉਂਦੇ ਨਹੀਂ ਹੈਗੇ।
ਉਸ ਤੋਂ ਪਰਲੀ ਪਰਲੀ ਸਾਈਡ ਗੌਰ ਹੈ ਜੀ, ਇੱਧਰ ਕੋਈ ਗੌਰ ਨਹੀਂ ਹੈਗੀ ਬੰਦ ਦੀ।
ਤੁਸੀਂ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ?
ਕਹਿੰਦੇ ਆ ਜੀ ਅਸੀਂ, ਅਧਿਕਾਰੀ ਕਿਹੜਾ ਸੁਣਦੇ ਨੇ ਜੀ ਕਿਸੇ ਦੀ।
ਡੀਸੀ ਸਾਹਿਬ ਆਏ ਸੀ ਪਰਸੋਂ, ਉਹਨਾਂ ਨੂੰ ਵੀ ਕਿਹਾ ਸੀ, ਉਹ ਵੀ ਕਹਿੰਦੇ ਪਹਿਲਾਂ ਘੱਗਰ ਦਾ ਦੇਖ ਲਿਆ ਸੀ, ਮਾੜੀ ਮੋਟੀ ਪਾਣੀ ਪੂਣੀ ਕਢਾ ਦਿਓ ਸਾਡਾ ਵੀ, ਕੋਈ ਸਾਡੀ ਸੁਣਵਾਈ ਨਹੀਂ।
ਮਕਰੌੜ ਸਾਹਿਬ ਦੇ ਤੁਸੀਂ ਵਾਸੀ ਹੋ ਸਾਰੇ?
ਹਾਂਜੀ, ਮਕਰੌੜ ਸਾਹਿਬ।
ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ।
ਕੋਈ ਨਹੀਂ ਲੜਦਾ ਕਿਤੇ ਯਾਰ।
ਸਾਰੇ ਪੱਟਾ ਗਿਆ ਤੇੜਾ।
ਹਵਾ ਹਵਾ ਦੀ
ਘਾਰੇ ਤਾਂ ਦੇਖੋ ਉੱਪਰ ਪੈਣਗੇ, ਹਾਂਜੀ ਸਰ, ਬਿਲਕੁਲ, ਤਾਂ ਪਾਣੀ ਇੱਧਰ ਨੂੰ ਜਾਊਗਾ।
ਇੱਧਰ ਜਾਊਗਾ, ਹਾਂਜੀ, ਉਹੀ ਹੈ।
ਉਹਦਾ ਘਾਰਾ ਦਾ ਪਊਗਾ।
ਸਰ, ਪੰਦਰਾਂ ਫੁੱਟ ਦਾ ਚੌੜਾ ਹੋਊਗਾ ਜੀ, ਇਸ ਪਾਣੀ ਤੇ ਜਾਊਗਾ।
ਇਹ ਰਾਤ ਇਸੇ ਦੀ ਦਿੱਕਤ
ਬਸ ਬਸ ਇਹ ਰਾਤ ਹੀ ਸਰ, ਸ਼ਾਮੀ ਦੀ ਗੱਲ, ਤਿੰਨ ਚਾਰ ਵਜੇ ਦੀ ਗੱਲ ਤਾਂ ਪਾਣੀ ਪੈ ਰਹੀ ਸੀ ਉਸ ਟਾਈਮ ਸਰ। ਉਸ ਟਾਈਮ ਦੁਬਾਰੇ ਫਿਰ ਆਈ ਜੀ ਉਹ, ਜਦੋਂ ਸ਼ਾਮ ਨੂੰ ਹਾਂਜੀ
ਉੱਥੇ ਸਰ, ਉੱਥੇ ਪੁਆਇੰਟ ਅਗਲਾ।
ਸਾਰੇ ਜੜ੍ਹਾਂ ਤੇ
ਸਰ, ਕਿਤੇ ਵੀ ਸਾਹ ਤੱਕ ਨਹੀਂ ਹੈਗਾ।
ਬਸ ਫਿਰ ਠੀਕ ਹੈ ਜੀ।
ਅਸੀਂ ਸ਼ਾਮ ਵੀ ਇੱਥੇ, ਸਵੇਰੇ ਵੀ ਸਾਢੇ ਬਾਰਾਂ ਵਜੇ ਸਰ ਪਟਾਕਾ ਵਜੇ ਲਾਈਟ ਦਾ ਜੀ ਪਿੰਡ
ਕਰ ਲਈਏ। ਸਮਾਨ ਦੀ ਦਿੱਕਤ
ਨਿੱਕਰ ਹੈ ਜੀ, ਇਹ ਸੰਗਾੜ ਤਾਂ ਜੀ ਥੱਲੇ ਹੈ ਜੀ ਸਰ, ਅੱਗੇ ਅੱਗੇ ਪਿੱਛੇ ਦੇ ਚਾਰੇ ਪਾਸੇ।
ਇਧਰੋਂ ਇਧਰੋਂ
ਇਸੇ ਦੇ ਸਰ, ਪਿਛਲੀ ਵਾਰ ਰੱਸੇ ਬੰਨ ਕੇ ਦੇ ਦੇਖੋ ਜੀ, ਆਪਾਂ ਥੱਲੇ ਲੜ ਕੇ ਦੋਨੋਂ ਪਾਸੇ ਜਿਹੜੇ ਪਿਛਲੀ ਵਾਰ ਬੰਨ ਬੰਨਿਆ ਸੀ।
ਪਿਛਲਾ ਸਾਲ ਬੰਨ੍ਹ
ਹਾਂਜੀ, ਚਾਰੇ ਪਾਸੇ ਥੱਲੇ ਦੇ ਰੱਸਾ ਬੰਨ ਕੇ ਇਸ ਨੂੰ ਜੀ ਸਰ। ਆ ਦੇਖੋ ਥੱਲੇ ਦੇਖੋ
ਇਧਰ
ਥੱਲੇ ਰੱਖੋ ਥੋੜਾ ਜਿਹਾ।
ਜਿਹੜਾ ਪਾਣੀ ਦਾ ਫਲੋ ਵੀ ਹੈ ਵੈਸੇ ਸਿੱਧਾ ਜਾ ਰਿਹਾ ਪਰਲੇ ਪਾਸੇ।
ਪਰਲੇ ਪਾਸੇ।
ਉਹਦੇ ਕਰਕੇ
ਪਾਣੀ ਦਾ ਸੱਜੇ ਪਾਸੇ ਹੁੰਦਾ ਜੀ।
ਨਹੀਂ, ਰਾਤ ਮੈਨੂੰ ਵੀ ਉਹਦੇ ਜੜ੍ਹਾਂ ਇੱਥੇ ਨੇ।
ਸਾਰੇ ਪਰ ਵੀ ਇਹਨੂੰ ਰੱਸੇ ਬੰਨੇ ਦੀ ਜਦ ਵੀ ਰੱਸੇ ਬੰਨ ਕੇ ਤਾਂ ਬੰਨ ਲਾਇਆ ਜੀ।
ਜੇ ਲੱਗਦਾ ਰੱਸੇ ਬੰਨ ਕੇ ਇਹਦੀ ਫੋਟੋ ਖਿੱਚ ਕੇ ਵੀਡੀਓ ਸਾਹਮਣੇ ਭੇਜੀ। ਨਹੀਂ, ਇਹਦੇ ਰੱਸੇ ਬੰਨ ਕੇ।
ਮੈਂ ਤਾਂ ਆਖਦਾ ਟੁੱਟਣ ਵਾਲੇ ਖੜਾ ਜੀ। ਦੋ ਪਾਸੇ ਬੈਠ ਆਗਮ ਆਗਮ ਜਮੀ ਲਵਾ।
ਦੇਖੋ, ਘੱਗਰ ਤੇ ਹਰ ਰੋਜ਼ ਹੀ ਅਸੀਂ ਸਾਰੇ ਇੱਥੇ ਦੇਖ ਰਹੇ ਹਾਂ ਸਥਿਤੀ ਦਾ ਵੀ ਕਿਸ ਤਰ੍ਹਾਂ ਦਾ ਕੀ ਹਾਲ ਹੈ, ਤੇ ਸਾਡੇ ਸਾਰੇ ਅਧਿਕਾਰੀ, ਐਸਡੀਐਮ ਸਾਹਿਬ, ਇੱਧਰ ਐਸਸੀ ਸਾਹਿਬ ਨੇ, ਡਿਪਾਰਟਮੈਂਟ ਦੇ ਸਾਰੇ ਐਕਸ਼ਨ, ਸਾਰੇ ਜੇਈ, ਐਸਡੀਓ, ਸਾਰੇ ਵੀਡੀਓ ਬਲਾਕ ਤੇ ਵੀ ਸਾਰੇ ਵੀਡੀਓ, ਸਾਰਾ ਸਟਾਫ ਇੱਥੇ ਖੜ੍ਹਿਆ ਹੈ। ਦਿਨ ਰਾਤ ਇੱਥੇ ਪਹਿਰਾ ਦਿੱਤਾ ਜਾ ਰਿਹਾ। ਹੁਣ ਇੱਥੇ ਜਿਹੜਾ ਮਕਰੋੜ ਤੱਕ, ਖਨੌਰੀ ਤੋਂ ਮਕਰੋੜ ਤੱਕ ਜਿਹੜਾ ਘੱਗਰ ਹੈ, ਉਹ ਪੰਜ ਸੌ ਅਠਾਨਵੇਂ ਫੁੱਟ ਚੌੜਾ ਹੈ ਤੇ ਮਕਰੋੜ ਤੋਂ ਕੜੈਲ ਤੱਕ ਇੱਕ ਸੌ ਅਠਾਨਵੇਂ ਫੁੱਟ ਚੌੜਾ ਰਹਿ ਜਾਂਦਾ। ਸੋ ਇਹ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਜਦੋਂ ਪਾਣੀ ਆਉਂਦਾ ਤਾਂ ਨੇਚਰਲੀ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਉਹ ਫਲੋ ਵੀ ਤੇਜ਼ ਹੋ ਜਾਂਦਾ ਹੈ ਤੇ ਜਗ੍ਹਾ ਵੀ ਟਾਈਟ ਹੋ ਗਈ। ਸੋ ਇਸ ਕਰਕੇ ਇੱਥੇ ਜਿਹੜੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਕਈ ਦਿੱਕਤ ਆਈਆਂ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇਹ ਜਿਹੜਾ ਅਠਾਰਾਂ ਕਿਲੋਮੀਟਰ ਦਾ ਬੰਨ੍ਹ ਹੈ, ਇਹ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਬੰਨ੍ਹ ਤੁਸੀਂ ਦੇਖ ਰਹੇ ਆ, ਸੋਲਾਂ ਫੁੱਟ ਚੌੜਾ ਤੇ ਕਾਫੀ ਉੱਚਾ। ਇਹ ਬੰਨ੍ਹ ਅਸੀਂ ਕਰੀਬ ਚਾਰ ਕਰੋੜ ਰੁਪਈਆ ਲਾ ਕੇ ਬਣਾਤੇ ਸੀ ਔਰ ਲੋਕਾਂ ਦੀ ਇੱਛਾ ਦੇ ਮੁਤਾਬਕ ਲੋਕਾਂ ਨੇ ਕੋਲੇ ਖੜ ਕੇ ਇਹ ਬਣਵਾਏ ਸੀ। ਤੇ ਹੁਣ ਇਸ ਸਮੇਂ ਜਿਹੜਾ ਪਾਣੀ ਦਾ ਪੱਧਰ ਹੈ ਸੱਤ ਸੌ ਅਠਤਾਲੀ ਪੁਆਇੰਟ ਪੰਜ ਫੁੱਟ ਹੈ ਤੇ ਜਿਹੜਾ ਡੇਂਜਰ ਪੁਆਇੰਟ ਹੈ ਉਹ ਸੱਤ ਸੌ ਅਠਤਾਲੀ ਫੁੱਟ ਹੈ, ਮਤਲਬ ਖਤਰੇ ਦੇ ਨਿਸ਼ਾਨ ਤੋਂ ਪੰਜ ਇੰਚ ਉੱਪਰ ਚੱਲ ਰਿਹਾ। ਪਰ ਹਲੇ ਭਗਵਾਨ ਦੀ ਕਿਰਪਾ ਹੈ, ਸਭ ਠੀਕ ਹੈ। ਤੇ ਸਾਰੇ ਪਿੰਡਾਂ ਦੇ ਲੋਕ ਨੇ ਜਿਹੜੇ ਸਾਰੇ, ਮਤਲਬ ਸਰਪੰਚ, ਇਹਨਾਂ ਦੇ ਪੰਚਾਇਤਾਂ, ਸਾਰੇ ਲੋਕ ਉਹ ਵੀ ਬੜਾ ਸਹਿਯੋਗ ਦੇ ਰਹੇ ਨੇ, ਪਹਿਰਾ ਵੀ ਦੇ ਰਹੇ ਨੇ। ਤੇ ਕਿਤੇ ਵੀ ਕੋਈ, ਕਿਉਂਕਿ ਬਰਸਾਤ ਵੀ ਬਹੁਤ ਹੋ ਰਹੀ ਹੈ, ਬਰਸਾਤ ਜ਼ਿਆਦਾ ਪੈਣ ਨਾਲ ਘਾਰੇ ਵੀ ਹੋ ਰਹੇ ਨੇ, ਮਿੱਟੀ ਵੀ ਕਿਤੇ ਕਿਤੇ ਮਿੱਟੀ ਵੀ ਨਮੀ ਹੈ। ਸੋ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਸਾਰੇ ਲੋਕ ਖੁਦ ਵੀ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਤੇ ਇੱਥੇ ਗੁਰੂ ਘਰ ਵੱਲੋਂ ਲੰਗਰ ਵੀ ਲੱਗਿਆ। ਸੋ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੀ ਵੱਡੀ ਵਿਪਦਾ ਸਾਰੇ ਪੰਜਾਬ ਦੇ ਵਿੱਚ ਆਈ ਹੋਈ ਹੈ, ਸਾਰੇ ਪੰਜਾਬ ਨੂੰ ਆਪਣੀ ਇਸ ਕਦਰ ਲਪੇਟ ਦੇ ਵਿੱਚ ਲਿੱਤਾ ਹੋਇਆ ਹੈ, ਜਿਹੜਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ, ਇੰਨਾ ਪਾਣੀ ਕਦੇ ਨਹੀਂ ਆਇਆ। ਉੱਨੀ ਸੌ ਅਠਾਸੀ ਦੀ ਗੱਲ ਕਰਦੇ ਹਾਂ, ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਉਸ ਸਮੇਂ ਪਾਣੀ ਆਇਆ ਸੀ, ਜਿਹੜਾ ਅੱਜ ਚੌਦਾਂ ਲੱਖ ਇਕਿਆਸੀ ਹਜ਼ਾਰ ਕਿਊਸਿਕ ਤੱਕ ਪਹੁੰਚ ਗਿਆ। ਸੋ ਅਠਾਸੀ ਤੋਂ ਵੀ ਸਵਾਇਆ ਪਾਣੀ ਹੈ ਜਿਹੜਾ ਉਹ ਆ ਗਿਆ। ਸੋ ਹਰ ਪਾਸੇ ਪਾਣੀ ਪਾਣੀ ਹੈ, ਪਰ ਆਪਾਂ ਬਚੇ ਹੋਏ ਹਾਂ ਤੇ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਤੇ ਲੱਗਦਾ ਇਸ ਤਰ੍ਹਾਂ ਕਿ ਸਾਰਾ ਠੀਕ ਠਾਕ ਰਹੇਗਾ। ਸਭ ਤਰ੍ਹਾਂ ਦੇ ਪ੍ਰਬੰਧ ਨੇ। ਦੇਖੋ ਮਿੱਟੀ ਦੇ ਥੈਲੇ, ਉਹ ਵੱਡੀ ਪੈਂਤੀ ਹਜ਼ਾਰ ਦੇ ਕਰੀਬ ਮਿੱਟੀ ਦਾ ਥੈਲਾ ਭਰ ਕੇ ਰੱਖਿਆ, ਟਰਾਲੀਆਂ ਦੇ ਵਿੱਚ ਲੋਡ ਕਰਕੇ ਰੱਖਿਆ ਹੋਇਆ ਹੈ। ਜੰਬੋ ਬੈਗ, ਹੁਣ ਉਹ ਜੰਬੋ ਬੈਗ ਦੀ ਗੱਲ ਕਹੀ, ਵੈਸੇ ਮੈਂ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਕਹਿੰਦੇ ਜੰਬੋ ਬੈਗ ਕਿੱਥੇ ਨੇ, ਮੈਂ ਜੰਬੋ ਬੈਗ ਦਿਖਾ ਵੀ ਸਕਦਾ। ਉਹ ਕਹਿੰਦੇ ਜੰਬੋ ਬੈਗ ਨਹੀਂ ਦੇਖੇ। ਆ ਜੰਬੋ ਬੈਗ ਆ ਲਓ, ਆ ਚੱਕ ਦਿਓ ਮਾੜਾ ਜਿਹਾ।
ਉੱਥੇ ਸਾਰੇ ਉਹ ਪਏ ਨੇ ਜੀ।
ਆ ਪਿਆ ਜੀ ਜੰਬੋ ਬੈਗ।
ਤੀਹ ਪੈਂਤੀ ਕੱਟੇ ਪੈ ਜਾਂਦੇ।
ਜੰਬੋ ਬੈਗ ਦਾ ਮਤਲਬ ਇਹ ਹੈ, ਇਹਦੇ ਚ ਤੀਹ ਗੱਟਿਆਂ ਦੇ ਲਵੇ ਪੈ ਜਾਂਦਾ। ਹੁਣ ਕਿੱਥੇ ਦਾ ਇੱਕ ਬੋਰੀ ਸਿੱਟਣੀ ਆ, ਪਾਣੀ ਦਾ ਫਲੋ ਇੱਕ ਬੋਰੀ ਨੂੰ ਖਿੱਚ ਲੈਂਦਾ। ਇਹ ਜਦੋਂ ਤੀਹ ਥੈਲੇ ਇਕੱਠੇ ਜਾ ਕੇ ਸਿੱਟੇ ਆ ਤਾਂ ਨੈਚੁਰਲੀ ਫਲੋ ਦੇ ਵਿੱਚ ਰੁਕਣਾ। ਸੋ ਇਹ ਜੰਬੋ ਬੈਗ ਹੈ ਤੇ ਜਿਹਦੇ ਬਾਰੇ ਗੱਲ ਕਰਦੇ ਨੇ, ਇਹਦੀ ਸਾਢੇ ਤਿੰਨ ਫੁੱਟ ਚੌੜਾਈ ਆ ਤੇ ਢਾਈ ਫੁੱਟ ਦੇ ਕਰੀਬ ਇਹਦੀ ਉਚਾਈ ਹੈ। ਸੋ ਇਹਦੇ ਪ੍ਰਬੰਧ ਵੀ ਸਾਨੇ ਕੀਤੇ ਨੇ, ਜਾਲਾਂ ਦੇ ਪ੍ਰਬੰਧ ਵੀ ਕੀਤੇ ਨੇ, ਕਰੇਟਾਂ ਦੇ ਪ੍ਰਬੰਧ ਵੀ ਕੀਤੇ ਹੋਏ ਨੇ। ਹੁਣ ਮੈਂ ਸਾਰਾ ਸਾਰੇ ਸਾਡੇ ਅਫਸਰ ਸਾਹਿਬਾਨ ਦੇ ਨਾਲ ਤੇ ਸਾਰੇ ਸਾਥੀਆਂ ਦੇ ਨਾਲ ਮੈਂ ਅੱਗੇ ਤੱਕ ਜਾ ਕੇ ਆਇਆ। ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ, ਨੀਚੇ ਤੋਂ ਉੱਪਰ ਤੱਕ, ਦਿਨ ਰਾਤ ਉਹ ਵੀ ਪਹਿਰਾ ਦੇ ਰਹੇ ਨੇ। ਤੇ ਮੈਂ ਅੱਗੇ ਤੱਕ ਜਾ ਕੇ ਆਇਆ, ਦੇਖ ਕੇ ਆਇਆ, ਜੇ ਕਿਤੇ ਕੋਈ ਕਮੀ ਪੇਸ਼ੀ ਨਜ਼ਰ ਆਈ ਹੈ ਤਾਂ ਤੁਰੰਤ ਨਾਲ ਦੀ ਨਾਲ ਇਹਨਾਂ ਨੇ ਉੱਥੇ ਭੇਜ ਕੇ ਉਹਨੂੰ ਫਿਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਸੋ ਮੇਰਾ ਕਹਿਣ ਤੋਂ ਭਾਵ ਹਰ ਤਰੀਕੇ ਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਪੂਰੇ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਖੜੇ ਆ। ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਂਦਾ, ਸਾਰੇ ਆਗੂ ਸਾਹਿਬਾਨ ਖੜੇ ਨੇ ਔਰ ਸਾਰੇ ਪੰਜਾਬ 'ਚ ਖੜੇ ਨੇ। ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਐਮਐਲਏ, ਸਾਡੇ ਚੇਅਰਮੈਨ ਸਾਰੇ ਗਰਾਊਂਡ ਲੈਵਲ ਤੇ ਸਾਰੇ ਲੋਕਾਂ ਦੇ ਨਾਲ ਖੜੇ ਨੇ ਤੇ ਖੁਦ ਪਾਣੀਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਇੱਕ ਐਸੀ ਅ, ਉਦਾਹਰਨ ਕਾਇਮ ਕੀਤੀ ਹੈ ਕਿ ਹੈਲੀਕਾਪਟਰ ਤੇ ਗਏ ਤਾਂ ਉੱਥੇ ਦੇਖਿਆ ਕਿ ਲੋਕਾਂ ਨੂੰ ਮੇਰੇ ਨਾਲੋਂ ਜ਼ਿਆਦਾ ਹੈਲੀਕਾਪਟਰ ਦੀ ਜ਼ਰੂਰਤ ਹੈ, ਹੈਲੀਕਾਪਟਰ ਛੱਡ ਕੇ ਤੇ ਆਪਣਾ ਕਾਰ 'ਚ ਚਲੇ ਗਏ। ਹੁਣ ਦੇਖੋ, ਮੈਂ ਹੈਰਾਨ ਹਾਂ ਇਸ ਚੀਜ਼ ਦਾ। ਇਹ ਸਮਾਂ ਅੱਜ ਨਾ ਤਾਂ ਵਿਰੋਧ ਕਰਨ ਦਾ ਹੈ, ਨਾ ਇਹ ਸਮਾਂ ਤੰਜ ਕਸਣ ਦਾ ਹੈ। ਚੰਗੇ ਕੰਮ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਤਾਂ ਨਾ ਕਹੋ। ਸੋ ਮੈਂ ਸਾਰੇ ਆਗੂਆਂ ਸਾਹਿਬਾਨਾਂ ਨੂੰ ਵੀ, ਵਿਰੋਧੀ ਧਿਰਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਉਹ ਸਮਾਂ ਨਹੀਂ, ਰਾਜਨੀਤੀ ਦੇ ਸਮੇਂ ਬਹੁਤ ਨੇ ਅੱਗੇ। ਇਲੈਕਸ਼ਨ ਆਊਗਾ ਡੇਢ ਸਾਲਾਂ ਬਾਅਦ, ਕਰ ਲਾਂਗੇ ਰਾਜਨੀਤੀ। ਅੱਜ ਸਾਰੇ ਇਕੱਠੇ ਹੋ ਕੇ, ਰਲ ਕੇ ਆਪਾਂ ਸਾਰੇ ਲੋਕਾਂ ਦੇ ਨਾਲ ਖੜੀਏ, ਜਿਸ ਤਰ੍ਹਾਂ ਅਸੀਂ ਸਾਰੇ ਲੋਕ ਖੜੇ ਹੋਏ ਹਾਂ।